ਹਾਂਜੀ, ਕੀ ਨਾਂ ਜੀ ਤੁਹਾਡਾ?
ਜਸਪਾਲ ਸਿੰਘ ਭੁੱਲਰ।
ਅਹ ਆਹ ਜਿਹੜਾ ਐਕਸੀਡੈਂਟ ਦਾ ਕਾਰਨ ਕੀ ਹੈਗਾ?
ਇਹ ਧੁੰਦ ਦੇ ਕਾਰਨ ਅਹ, ਕੋਈ ਕਾਰ ਓਵਰਟੇਕ ਕਰਨ ਦੇ ਸੀ ਕਿਸੇ ਨੂੰ ਤੇ ਉਧਰੋਂ ਟਿੱਪਰ ਆ ਰਿਹਾ ਸੀਗਾ। ਤੇ ਉਹ ਟਿੱਪਰ ਕਾਰ ਨੂੰ ਬਚਾਉਂਦਾ ਹੋਇਆ ਉਹਨੇ ਜਦੋਂ ਜ਼ਬਰਦਸਤ ਬ੍ਰੇਕ ਮਾਰੀ ਹੈ ਤਾਂ ਉਹਦਾ ਐਕਸੀਡੈਂਟ ਹੋ ਗਿਆ ਤੇ ਪਰ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਗੱਡੀਆਂ ਕਾਫੀ ਵੱਜੀਆਂ ਤੇ ਸੁਣਨ ਚ ਅੱਠ ਦਸ ਆਉਂਦੀਆਂ ਵਾ, ਗੱਡੀਆਂ ਲੈ ਗਏ ਆ ਸਾਰੇ ਤੇ ਸੁਣਨ ਚ ਅੱਠ ਦਸ ਆਉਂਦੀਆਂ।
ਕਿੰਨੀਆਂ ਗੱਡੀਆਂ ਜਿਹੜੀਆਂ ਵੱਜੀਆਂ?
ਜਦੋਂ ਸਾਨੂੰ ਪਤਾ ਲੱਗਾ, ਅਸੀਂ ਆ ਕੇ ਮਤਲਬ ਵੀ ਅਹ, ਬਹੁਤ ਜਦੋਜਹਿਦ ਕੀਤੀ ਵੀ ਉਹ ਕਿਉਂਕਿ ਅਹ, ਸਾਰੇ ਜਾਮ ਲੱਗ ਗਿਆ ਸੀ ਇੱਥੇ, ਬੁਰੀ ਹਾਲਤ ਸੀਗੀ ਵੀ ਉਹ ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਅਹ, ਸਾਨੂੰ ਇਹ ਹੀ ਵੀ ਜਦੋਂ ਪਿੰਡ ਪਤਾ ਲ- ਲੱਗਾ ਤੇ ਅਸੀਂ ਆਪਣੇ ਪਿੰਡ ਦੀ ਵੀ ਕੋਈ ਹ- ਹੈਗੀ ਸੀ ਕਾਰ ਵਿੱਚ ਤੇ ਅਸੀਂ ਆਣ ਕੇ ਤੇ ਉਹ ਇਹੋ ਹੀ ਸਮਝਾਈ ਗਏ ਵੀ ਉੱਥੋਂ ਇੱਕ ਬੰਦਾ ਉੱਧਰ ਖਿਲਾਰਤਾ, ਇੱਕ ਉੱਧਰ ਖਿਲਾਰਤਾ। ਉਦੋਂ ਪ੍ਰਸ਼ਾਸਨ ਨੇ ਬਹੁਤ ਸਹਿਯੋਗ ਦਿੱਤਾ ਵੀ ਜਿਹੜਾ ਅਹ, ਬਾਅਦ ਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋਇਆ, ਨਹੀਂ ਤੇ ਹੋਰ ਨੁਕਸਾਨ ਹੋ ਸਕਦਾ ਸੀ।
ਮਤਲਬ ਧੁੰਦ ਦੇ ਕਾਰਨ ਇੱਕ ਦੂਜੇ ਦੇ ਵਿੱਚ ਗੱਡੀਆਂ ਵੱਜੀ ਜਾਂਦੀਆਂ, ਧੁੰਦ ਇੰਨੀ ਹੀ ਜ਼ਿਆਦੀ।
ਇੰਨੀ ਜ਼ਿਆਦਾ ਧੁੰਦ ਸੀ।
ਹੁਣ ਥੋੜਾ ਜਿਹਾ ਵਿਜ਼ੀਬਿਲਟੀ ਹੈਗੀ ਹੈ ਕਿ ਨਹੀਂ ਲੱਗਦਾ ਜੀ?
ਨਹੀਂ, ਹੁਣ ਤਾਂ ਉਹ ਆਇਆ ਵਾ, ਹੈਡਰ ਆਇਆ ਵਾ ਤੇ ਉਹ ਅ, ਉਹਨੂੰ ਗੱਡੀ ਨੂੰ ਸਿੱਧੀ ਕਰਨ ਲੱਗੇ ਆ ਤੇ ਰਸਤਾ ਚਾਲੂ ਹੋ ਜਾਊਗਾ। ਫਿਲਹਾਲ ਰਸਤਾ ਬੰਦ ਆ ਜੇ।
ਤੇ ਵਿਜ਼ੀਬਿਲਟੀ ਬਹੁਤ ਘੱਟ ਸੀ, ਦਿਖਦਾ ਨਹੀਂ ਮੈਨੂੰ।
ਹਾਂਜੀ, ਦਿਖਦਾ ਨਹੀਂ ਸੀ।
ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ, ਜਿਸ ਤਰ੍ਹਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਗੱਡੀਆਂ ਜਿਸ ਤਰ੍ਹਾਂ?
ਇਹੀ ਅਪੀਲ ਆ ਵੀ ਜਿਹਨੇ ਅ, ਮੰਨ ਕੇ ਚੱਲੋ ਇੱਕ ਘੰਟੇ ਤੱਕ ਪਹੁੰਚਣਾ ਵਾ, ਉਹ ਅੱਧਾ ਘੰਟਾ ਪ- ਪਹਿਲਾਂ ਘਰੋਂ ਤੁਰ ਪਏ ਤੇ ਆਪਦੀ ਸਪੀਡ ਜਿਹੜੀ ਉਹ ਸਲੋ ਰੱਖੇ, ਕਿਉਂਕਿ ਜਦੋਂ ਅਮ, ਅ, ਹਰ ਇੱਕ ਬੰਦਾ ਅੱਜ ਕੱਲ੍ਹ ਵਿਆਹ ਸ਼ਾਦੀਆਂ ਵਿੱਚ ਚੱਲਣ ਦਾ ਆ ਤੇ ਪਰਿਵਾਰ ਨਾਲ ਹੁੰਦਾ ਵਾ, ਤੇ ਜਦੋਂ ਉਹ ਘਰੋਂ ਚੱਲ ਪੈਂਦੇ ਆ ਤੇ ਅੱਧਾ ਘੰਟਾ ਪਹਿਲਾਂ ਚੱਲਣ ਤੇ ਸਲੋ ਜਾਣ ਤਾਂ ਕਿ ਜਾਨੀ ਨੁਕਸਾਨ ਨਾ ਕਿਸੇ ਦਾ ਕੋਈ ਹੋਵੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਐਸਏ ਮਲਕੀਤ ਸਿੰਘ ਹੈ ਜੀ।
ਤਾਂ ਮੌਕੇ ਤੇ ਪਹੁੰਚੇ ਹੋ ਤਾਂ ਇਹ ਜਿਹੜਾ ਧੁੰਦ ਦੇ ਕਾਰਨ ਹੀ ਜਿਹੜਾ ਐਕਸੀਡੈਂਟ ਹੋਇਆ?
ਹਾਂਜੀ, ਸਵੇਰ ਸਵੇਰੇ ਸੱਤ ਵਜੇ ਦੇ ਕਰੀਬ ਧੁੰਦ ਹੀ ਜ਼ਿਆਦਾ ਡਿੱਗ ਪਈ ਯਕਦਮ ਤੇ ਟਿੱਪਰ ਹੀ ਜਿਹੜਾ ਕੋਟਬੁੱਢਾ ਸਾਈਡ ਤੋਂ ਆ ਰਿਹਾ ਸੀ, ਇੱਕ ਕਾਰ ਹੀ ਫੌਜੀ ਸਾਹਿਬ ਛੁੱਟੀ ਚੱਲੇ ਸੀ, ਉਹਨਾਂ ਟ੍ਰੇਨ ਚੜ੍ਹਨਾ ਛੁੱਟੀ ਕੱਟ ਕੇ ਜਾ ਰਿਹਾ ਸੀ। ਉਹ ਆਪਸ ਵਿੱਚ ਜਿਹੜੀ ਕਾਰ ਹੈ ਉਹ ਟਿੱਪਰ ਦੇ ਅਗਲੇ ਹਿੱਸੇ ਨਾਲ ਵੱਜ ਗਈ ਤੇ ਉਹ ਟਿੱਪਰ ਦਾ ਹਿੱਸਾ ਜਿਹੜਾ ਟੁੱਟ ਗਿਆ। ਟੁੱਟਣ ਕਾਰਨ ਟਿੱਪਰ ਜਿਹੜਾ ਪਲਟ ਗਿਆ। ਉਸ ਤੋਂ ਬਾਅਦ ਗੱਡੀਆਂ ਰੁਕੀਆਂ ਸੀ, ਉਹ ਰੁਕੀਆਂ ਗੱਡੀਆਂ ਆਪਸ ਵਿੱਚ ਇੱਕ ਦੂਜੇ ਦੇ ਨਾਰਮਲ ਟਕਰਾਅ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਤਾਂ ਕਿੰਨੀਆਂ ਗੱਡੀਆਂ ਇੱਕ ਦੂਜੇ ਦੇ ਵਿੱਚ ਵੱਜੀਆਂ ਜੀ?
ਤਕਰੀਬਨ ਛੇ ਕੁ ਹੋਣਗੀਆਂ।
ਠੀਕ ਹੈ ਜੀ। ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਹੁਣ ਜਿਹੜਾ ਅਹ,
ਹੁਣ ਰਸਤਾ ਖਾਲੀ, ਪੁਲ ਖਾਲੀ ਕਰਾ ਕੇ ਜਿਹੜਾ ਜੀ ਟ੍ਰੈਫਿਕ ਚਾਲੂ ਕਰਾ ਰਹੇ ਆ। ਕੁਛ ਹੋ ਗਈ ਆ ਬਸ, ਅਹ ਟਿੱਪਰ ਸਿੱਧਾ ਕਰਾ ਕੇ ਟ੍ਰੈਫਿਕ ਚਾਲੂ ਕਰਾ ਦੇ।
ਜਿਹੜੇ ਧੁੰਦ ਦੇ ਵਿੱਚ ਜਿਹੜੇ ਸਫ਼ਰ ਕਰਦੇ ਨੇ ਵਾਹਨ ਚਾਲਕ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਉਹਨਾਂ ਨੂੰ ਚਾਹੀਦਾ ਜੀ ਉਹ ਆਪਣੀ ਨਿਗਾਹ ਨਾਲ ਜਾਣ, ਅਗਲੀ ਗੱਡੀ ਦੀ ਜੱਜਮੈਂਟ ਦੇ ਨਾਲ ਨਾ ਜਾਣ, ਆਪਣੀ ਬੁੱਧ ਦੇ ਨਾਲ ਜਾਣ ਵੀ ਮੈਂ ਆਪਣੀ ਸਹੀ ਜਾ ਰਿਹਾ, ਅਗਲੇ ਡਰਾਈਵਰ ਨੂੰ ਨਾ ਵੇਖਣ, ਆਪਣੀ ਸਹੀ ਵੇਖ ਕੇ ਤੇ ਆਪਣਾ ਸਫ਼ਰ ਕਰ। ਬਾਕੀ ਜਿਹੜੇ ਵੀ ਸਫ਼ਰ ਕਰਦੇ ਨੇ, ਕੋਸ਼ਿਸ਼ ਕਰਨੀ ਫੌਗ ਲਾਈਟ ਪਹਿਲਾਂ ਇਹਨਾਂ ਦੀ ਜਗਦੀ ਹੋਵੇ ਤੇ ਇੰਡੀਕੇਟਰ ਜ਼ਰੂਰ ਲੱਗੇ ਹੋਣ, ਆਪਣੀ ਜੱਜਮੈਂਟ ਨਾਲ ਚੱਲਣ।
ਜੀ ਆਪਣਾ?
ਰਮਨ ਜੀ।
ਕੀ ਮਾਮਲਾ ਸਰ ਜਿਸ ਤਰ੍ਹਾਂ ਐਕਸੀਡੈਂਟ ਹੋਇਆ?
ਕੋਈ ਨਹੀਂ ਭਾਜੀ, ਉਹਨਾਂ ਟਿੱਪਰ ਪਲਟਿਆ ਪਿਆ ਸੀ ਤੇ ਅਸੀਂ ਮਤਲਬ ਸਲੋਅ ਕਰ ਲਈ ਗੱਡੀ ਜਦੋਂ ਅਸੀਂ ਆਉਂਦੇ ਹਾਂ ਤੇ ਘੜੁੱਕੇ ਵਾਲਾ ਇੱਕਦਮ ਮਗਰੋਂ ਆਇਆ, ਉਹਨੇ ਸਿੱਧੀ ਵਿੱਚ ਲਿਆ ਕੇ ਮਾਰੀ। ਇੱਕ ਗੱਡੀ ਹੋਰ ਸੀ, ਉਹ ਚਲੇ ਗਈ ਆ ਨੋਵਾ। ਹਾਂਜੀ।
ਇਹ ਧੁੰਦ ਦਾ ਕਰਕੇ ਹੀ ਸਾਰਾ?
ਹਾਂਜੀ ਹਾਂਜੀ।
ਵਿਜ਼ੀਬਿਲਟੀ ਕਿੰਨੀ ਕੁ ਦਿਖ- ਹੈਗੀ ਹੈ?
ਸਰ, ਨਾਰਮਲ ਹੀ, ਵਿਜ਼ੀਬਿਲਟੀ ਨਹੀਂ ਇੰਨੀ ਹੈਗੀ।
ਤਾਂ ਜਿਸ ਤਰ੍ਹਾਂ ਸ- ਪੰਜਾਬ ਸਰਕਾਰ ਵੱਲੋਂ ਗਾਈਡਲਾਈਨਸ ਦਿੱਤੀਆਂ ਜਾਂਦੀਆਂ, ਪੰਜਾਬ ਪੰਜਾਬ ਪੁਲਿਸ ਵੱਲੋਂ ਵੀ ਸਮੇਂ ਸਿਰ ਤੇ ਸਮਝਾਇਆ ਜਾਂਦਾ ਵੀ ਆਪਣੀ ਫੌਗ ਲਾਈਟ ਜਾਂ ਇੰਡੀਕੇਟਰ ਲਾ ਕੇ ਚੱਲੋ।
ਹਾਂਜੀ ਹਾਂਜੀ।
ਲਾਏ ਹੋਏ ਸੀ ਤੁਸੀਂ?
ਭਾਈ, ਸਾਰਾ ਕੁਝ ਲੱਗਾ ਹੋਇਆ ਸੀਗਾ।
ਅੱਛਾ ਇਹ ਅੱਛਾ।
ਅਸੀਂ ਤਾਂ ਆਪਣੇ ਖਲੋਤੇ ਹੋਏ ਜੀ। ਘੜੁੱਕੇ ਦੀ ਸਪੀਡ ਬੜੀ, ਉਹਨੇ ਮਗਰੋਂ ਲਿਆ ਕੇ ਵਿੱਚ ਮਾਰਿਆ।
ਹੂੰ। ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਈ, ਇਹ ਨੁਕਸਾਨ ਤੇ ਚਲੋ ਹੋਇਆ ਹੀ ਆ।
ਕੋਈ ਸੱਟ ਪੇਟ?
ਨਹੀਂ, ਸੱਟ ਪੇਟ ਉਹਨਾਂ ਦੇ ਲੱਗੀ ਭੈਣ ਜੀ ਉਹਨਾਂ ਦੇ।
ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਭਾਬੀ।
ਅੱਛਾ, ਤੁਹਾਡੀ ਭਾਬੀ।
ਹਾਂਜੀ ਹਾਂਜੀ।